Punjab ਦੀ ਸਿਆਸਤ 'ਚ ਇਸ ਟਾਈਮ ਵੱਡਾ ਧਮਾਕਾ, ਆਮ ਆਦਮੀ ਪਾਰਟੀ ਦੇ ਕਿਸ MLA ਨੇ ਛੱਡ ਦਿੱਤੀ ਹੈ ਹੁਣ ਸਿਆਸਤ? ਬਹੁਤ ਹੀ ਵੱਡੀ ਖਬਰ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਇਸ ਟਾਈਮ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ, ਜੋ ਕਿ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਹਨ, ਉਹਨਾਂ ਨੇ ਸਿਆਸਤ ਛੱਡਣ ਦਾ ਬਹੁਤ ਹੀ ਵੱਡਾ ਫੈਸਲਾ ਲੈ ਲਿਆ ਹੈ। ਆਮ ਆਦਮੀ ਪਾਰਟੀ ਦੀ ਵਿਧਾਇਕਾ ਅਤੇ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਨੇ ਪਾਰਟੀ ਵਿੱਚੋਂ ਅਸਤੀਫਾ ਦੇ ਦਿੱਤਾ ਹੈ। ਇੱਥੇ ਹੀ ਨਹੀਂ, ਅਨਮੋਲ ਗਗਨ ਮਾਨ ਨੇ ਸਿਆਸਤ ਛੱਡਣ ਦਾ ਵੀ ਐਲਾਨ ਕਰ ਦਿੱਤਾ ਹੈ। ਜੇ ਤੁਸੀਂ ਅਨਮੋਲ ਗਗਨ ਮਾਨ ਦੀਆਂ ਪਿਛਲੀਆਂ ਸਪੀਚਾਂ ਸੁਣੋ ਤੇ ਉਸ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਹੋਣਗੇ ਤੁਹਾਨੂੰ ਵੀ ਮੈਂ ਕਦੀ ਕਰਪਸ਼ਨ ਨਹੀਂ ਕੀਤੀ, ਮੇਰਾ ਕਿਸੇ ਵੀ ਚੀਜ਼ ਦੇ ਵਿੱਚ ਕੋਈ ਹਿੱਸਾ ਨਹੀਂ ਹੈ। ਜੇ ਤੁਸੀਂ ਪਿਛਲੀਆਂ ਸਪੀਚਾਂ ਸੁਣੋ ਅਨਮੋਲ ਗਗਨ ਮਾਨ ਦੀਆਂ ਤਾਂ ਉਹ ਕਹਿੰਦੇ ਦਿਖਾਈ ਦੇਣਗੇ। ਆਖਰਕਾਰ ਲੋਕ ਸਵਾਲ ਉਠਾਉਂਦੇ ਸੀ ਕਿ ਇਹ ਗੱਲਾਂ ਦੀ ਲੋੜ ਕੀ ਪੈ ਗਈ, ਲੇਕਿਨ ਸ਼ਾਇਦ ਪਾਰਟੀ ਉਹਨਾਂ ਤੋਂ ਨਾਰਾਜ਼ ਹੋਵੇਗੀ। ਇਹ ਗੱਲਾਂ ਖੁੱਲ੍ਹ ਕੇ ਹਾਲੇ ਸਾਹਮਣੇ ਨਹੀਂ ਆਈਆਂ, ਲੇਕਿਨ Facebook ਤੇ ਅਨਮੋਲ ਗਗਨ ਮਾਨ ਨੇ ਇਹ ਪੋਸਟ ਪਾ ਕੇ ਲਿਖਿਆ ਹੈ ਕਿ ਦਿਲ ਭਾਰੀ ਹੈ, ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ। ਮੇਰੀ ਵਿਧਾਇਕ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ, ਜੋ ਕਿ ਉਹਨਾਂ ਨੇ ਅਸਤੀਫਾ ਜਿਹੜਾ ਹੈ ਉਹ ਸਪੀਕਰ ਸਾਹਿਬ ਨੂੰ ਦੇ ਦਿੱਤਾ ਹੈ। ਹੁਣ ਉਹ ਅਸਤੀਫਾ ਸਵੀਕਾਰ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਉਹਨਾਂ ਨੇ ਅੱਗੋਂ ਲਿਖਿਆ ਹੈ ਕਿ ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਹੈ। ਮੈਨੂੰ ਉਮੀਦ ਹੈ ਕਿ Punjab ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਹੁਣ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਭੁਚਾਲ ਆ ਚੁੱਕਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਵਿਧਾਇਕਾ ਤੇ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਨੇ ਪਾਰਟੀ ਚੋਂ ਅਸਤੀਫਾ ਦੇ ਦਿੱਤਾ ਹੈ। ਕੀ ਜ਼ਰੂਰਤ ਪੈ ਗਈ ਇਹ ਅਸਤੀਫਾ ਦੇਣ ਦੀ, ਇਹ ਗੱਲ ਹਾਲੇ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਲੇਕਿਨ ਜੇ ਤੁਸੀਂ ਅਨਮੋਲ ਗਗਨ ਮਾਨ ਦੀਆਂ ਪਹਿਲੀਆਂ ਸਪੀਚਾਂ ਸੁਣੋ, ਜਿਹਦੇ ਵਿੱਚ ਉਹ ਬਾਰ-ਬਾਰ ਕਹਿੰਦੇ ਨਜ਼ਰ ਆ ਰਹੇ ਹਨ ਕਿ ਮੇਰਾ ਕਰਪਸ਼ਨ 'ਚ ਕੋਈ ਹਿੱਸਾ ਨਹੀਂ ਹੈ, ਮਾੜੇ ਕੰਮ 'ਚ ਕੋਈ ਹਿੱਸਾ ਨਹੀਂ ਪਾਉਂਦੀ। ਜੇ ਇਹ ਤੁਸੀਂ ਸਪੀਚਾਂ ਪਿਛਲੀਆਂ ਸੁਣੋ ਤਾਂ ਲੋਕ ਸਵਾਲ ਵੀ ਕਰਦੇ ਸੀ ਕਿ ਇਹ ਗੱਲਾਂ ਕਰਨ ਦੀ ਇਹਨਾਂ ਨੂੰ ਜ਼ਰੂਰਤ ਕੀ ਪੈ ਗਈ। ਸੋ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ ਮੇਰਾ ਜਿਹੜਾ ਦਿਲ ਹੁਣ ਸਿਆਸਤ ਤੋਂ ਭਰ ਚੁੱਕਾ ਹੈ ਤੇ ਮੈਂ ਸਪੀਕਰ ਸਾਹਿਬ ਨੂੰ ਜਿਹੜਾ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਆਈ ਹਾਂ, ਉਹ ਸਵੀਕਾਰ ਕੀਤਾ ਜਾਵੇ। ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਕੀ ਕਾਰਨ ਹੋ ਸਕਦਾ ਹੈ ਜਿਹੜਾ ਅਨਮੋਲ ਗਗਨ ਮਾਨ ਨੇ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਦਿੱਤਾ ਹੈ। Punjab ਦੀ ਸਿਆਸਤ 'ਚ ਇਸ ਟਾਈਮ ਵੱਡਾ ਧਮਾਕਾ, ਆਮ ਆਦਮੀ ਪਾਰਟੀ ਦੇ ਕਿਸ MLA ਨੇ ਛੱਡ ਦਿੱਤੀ ਹੈ ਹੁਣ ਸਿਆਸਤ? ਬਹੁਤ ਹੀ ਵੱਡੀ ਖਬਰ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਇਸ ਟਾਈਮ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ, ਜੋ ਕਿ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਹਨ, ਉਹਨਾਂ ਨੇ ਸਿਆਸਤ ਛੱਡਣ ਦਾ ਬਹੁਤ ਹੀ ਵੱਡਾ ਫੈਸਲਾ ਲੈ ਲਿਆ ਹੈ। ਆਮ ਆਦਮੀ ਪਾਰਟੀ ਦੀ ਵਿਧਾਇਕਾ ਅਤੇ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਨੇ ਪਾਰਟੀ ਵਿੱਚੋਂ ਅਸਤੀਫਾ ਦੇ ਦਿੱਤਾ ਹੈ। ਇੱਥੇ ਹੀ ਨਹੀਂ, ਅਨਮੋਲ ਗਗਨ ਮਾਨ ਨੇ ਸਿਆਸਤ ਛੱਡਣ ਦਾ ਵੀ ਐਲਾਨ ਕਰ ਦਿੱਤਾ ਹੈ। ਜੇ ਤੁਸੀਂ ਅਨਮੋਲ ਗਗਨ ਮਾਨ ਦੀਆਂ ਪਿਛਲੀਆਂ ਸਪੀਚਾਂ ਸੁਣੋ ਤੇ ਉਸ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਹੋਣਗੇ ਤੁਹਾਨੂੰ ਵੀ ਮੈਂ ਕਦੀ ਕਰਪਸ਼ਨ ਨਹੀਂ ਕੀਤੀ, ਮੇਰਾ ਕਿਸੇ ਵੀ ਚੀਜ਼ ਦੇ ਵਿੱਚ ਕੋਈ ਹਿੱਸਾ ਨਹੀਂ ਹੈ। ਜੇ ਤੁਸੀਂ ਪਿਛਲੀਆਂ ਸਪੀਚਾਂ ਸੁਣੋ ਅਨਮੋਲ ਗਗਨ ਮਾਨ ਦੀਆਂ ਤਾਂ ਉਹ ਕਹਿੰਦੇ ਦਿਖਾਈ ਦੇਣਗੇ। ਆਖਰਕਾਰ ਲੋਕ ਸਵਾਲ ਉਠਾਉਂਦੇ ਸੀ ਕਿ ਇਹ ਗੱਲਾਂ ਦੀ ਲੋੜ ਕੀ ਪੈ ਗਈ, ਲੇਕਿਨ ਸ਼ਾਇਦ ਪਾਰਟੀ ਉਹਨਾਂ ਤੋਂ ਨਾਰਾਜ਼ ਹੋਵੇਗੀ। ਇਹ ਗੱਲਾਂ ਖੁੱਲ੍ਹ ਕੇ ਹਾਲੇ ਸਾਹਮਣੇ ਨਹੀਂ ਆਈਆਂ, ਲੇਕਿਨ Facebook ਤੇ ਅਨਮੋਲ ਗਗਨ ਮਾਨ ਨੇ ਇਹ ਪੋਸਟ ਪਾ ਕੇ ਲਿਖਿਆ ਹੈ ਕਿ ਦਿਲ ਭਾਰੀ ਹੈ, ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ। ਮੇਰੀ ਵਿਧਾਇਕ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਜੋ ਕਿ ਉਹਨਾਂ ਨੇ ਅਸਤੀਫਾ ਜਿਹੜਾ ਹੈ ਉਹ ਸਪੀਕਰ ਸਾਹਿਬ ਨੂੰ ਦੇ ਦਿੱਤਾ ਹੈ। ਹੁਣ ਉਹ ਅਸਤੀਫਾ ਸਵੀਕਾਰ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਉਹਨਾਂ ਨੇ ਅੱਗੋਂ ਲਿਖਿਆ ਹੈ ਕਿ ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਹੈ। ਮੈਨੂੰ ਉਮੀਦ ਹੈ ਕਿ Punjab ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਹੁਣ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਭੁਚਾਲ ਆ ਚੁੱਕਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਵਿਧਾਇਕਾ ਤੇ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਨੇ ਪਾਰਟੀ ਚੋਂ ਅਸਤੀਫਾ ਦੇ ਦਿੱਤਾ ਹੈ। ਕੀ ਜ਼ਰੂਰਤ ਪੈ ਗਈ ਇਹ ਅਸਤੀਫਾ ਦੇਣ ਦੀ, ਇਹ ਗੱਲ ਹਾਲੇ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਲੇਕਿਨ ਜੇ ਤੁਸੀਂ ਅਨਮੋਲ ਗਗਨ ਮਾਨ ਦੀਆਂ ਪਹਿਲੀਆਂ ਸਪੀਚਾਂ ਸੁਣੋ, ਜਿਹਦੇ ਵਿੱਚ ਉਹ ਬਾਰ-ਬਾਰ ਕਹਿੰਦੇ ਨਜ਼ਰ ਆ ਰਹੇ ਹਨ ਕਿ ਮੇਰਾ ਕਰਪਸ਼ਨ 'ਚ ਕੋਈ ਹਿੱਸਾ ਨਹੀਂ ਹੈ, ਮਾੜੇ ਕੰਮ 'ਚ ਕੋਈ ਹਿੱਸਾ ਨਹੀਂ ਪਾਉਂਦੀ। ਜੇ ਇਹ ਤੁਸੀਂ ਸਪੀਚਾਂ ਪਿਛਲੀਆਂ ਸੁਣੋ ਤਾਂ ਲੋਕ ਸਵਾਲ ਵੀ ਕਰਦੇ ਸੀ ਕਿ ਇਹ ਗੱਲਾਂ ਕਰਨ ਦੀ ਇਹਨਾਂ ਨੂੰ ਜ਼ਰੂਰਤ ਕੀ ਪੈ ਗਈ। ਸੋ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ ਮੇਰਾ ਜਿਹੜਾ ਦਿਲ ਹੁਣ ਸਿਆਸਤ ਤੋਂ ਭਰ ਚੁੱਕਾ ਹੈ ਤੇ ਮੈਂ ਸਪੀਕਰ ਸਾਹਿਬ ਨੂੰ ਜਿਹੜਾ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਆਈ ਹਾਂ, ਉਹ ਸਵੀਕਾਰ ਕੀਤਾ ਜਾਵੇ। ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਕੀ ਕਾਰਨ ਹੋ ਸਕਦਾ ਹੈ ਜਿਹੜਾ ਅਨਮੋਲ ਗਗਨ ਮਾਨ ਨੇ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਦਿੱਤਾ ਹੈ।